ਮਾਘੀ ਮੇਲਾ ਸ਼੍ਰੀ ਮੁਕਤਸਰ ਸਾਹਿਬ ਦੇ ਵਿਖੇ ਮਨਾਇਆ ਜਾ ਰਿਹਾ ਹੈ ਔਰ ਅ, ਇਹ ਬਹੁਤ ਵੱਡਾ ਇੱਕ ਅ, ਪਰਬ ਹੈ, ਜਿਹਦੇ ਵਿੱਚ ਤਿੰਨ ਤੋਂ ਪੰਜ ਲੱਖ ਸ਼ਰਧਾਲੂ ਅ, ਇਹਨਾਂ ਦਿਨਾਂ ਦੇ ਵਿੱਚ ਹਰ ਦਿਨ ਇੱਥੇ ਆਉਂਦੇ ਨੇ ਅਤੇ ਦਰਸ਼ਨ ਦੀਦਾਰ ਕਰਦੇ ਨੇ ਗੁਰਦੁਆਰਾ ਸਾਹਿਬ ਦੇ। ਔਰ ਇਸੇ ਨੂੰ ਮੱਦੇਨਜ਼ਰ ਰੱਖਦੇ ਹੋਏ ਸੁਰੱਖਿਆ ਦੇ ਵਿਆਪਕ ਪ੍ਰਬੰਧ ਅ, ਕੀਤੇ ਜਾ ਚੁੱਕੇ ਨੇ। ਸਾਡੀ ਇਹ ਪਹਿਲ ਹੈ ਕਿ ਜਿਹੜੇ ਸ਼ਰਧਾਲੂ ਇੱਥੇ ਆ ਰਹੇ ਨੇ, ਉਹਨਾਂ ਨੂੰ ਕਿਸੇ ਕਿਸਮ ਦੀ ਕੋਈ ਤਕਲੀਫ ਦਾ ਸਾਹਮਣਾ ਨਾ ਕਰਨਾ ਪਵੇ ਅਤੇ ਨਾਲ ਹੀ ਨਾਲ ਜਿਹੜੇ ਐਂਟੀ ਸੋਸ਼ਲ ਐਲੀਮੈਂਟਸ ਹੈ, ਉਹਨਾਂ ਤੇ ਪੂਰੀ ਨਿਗਾਹ ਰੱਖੀ ਜਾਏ ਤਾਂ ਕਿ ਕੋਈ ਵੀ ਅ, ਚੋਰ, ਪਿਕ ਪਾਕਟ ਜਾਂ ਹੋਰ ਛੋਟੀ ਮੋਟਾ ਜਿਹੜਾ ਕ੍ਰਾਈਮ ਨੂੰ ਅ, ਅੰਜਾਮ ਦੇਣ ਵਾਲਾ ਸ਼ਖਸ ਹੈ, ਉਸ ਦੇ ਉੱਤੇ ਪੁਲਿਸ ਦੀ ਪੈਣੀ ਨਿਗਾਹ ਰੱਖੇ। ਇਹਨਾਂ ਸਾਰਿਆਂ ਨੂੰ ਅ, ਇਸ ਦੀ ਸਮੀਖਿਆ ਕਰਨ ਲਈ ਅੱਜ ਇੱਥੇ ਇੱਕ ਮੀਟਿੰਗ ਰੱਖੀ ਗਈ, ਜਿਸ ਦੇ ਵਿੱਚ ਸਾਡੇ ਸੀਨੀਅਰ ਅਧਿਕਾਰੀ ਸ਼ਾਮਿਲ ਹੋਏ। ਔਰ ਮੈਂ ਤੁਹਾਡੀ ਜਾਣਕਾਰੀ ਲਈ ਦੱਸਦਾ ਕਿ ਇਹ ਸਾਰਾ ਜਿਹੜਾ ਮੁਕਤਸਰ ਸਾਹਿਬ ਸ਼ਹਿਰ ਹੈ, ਇਸ ਨੂੰ ਸੱਤ ਸੈਕਟਰਾਂ ਦੇ ਵਿੱਚ ਵੰਡਿਆ ਗਿਆ ਹੈ ਔਰ ਤਕਰੀਬਨ ਛੇ ਹਜ਼ਾਰ ਤੋਂ ਵੱਧ ਸਾਡੇ ਪੁਲਿਸ ਮੁਲਾਜ਼ਮ ਇਸ ਦੇ ਵਿੱਚ ਤਾਇਨਾਤ ਰਹਿਣਗੇ, ਦਿਨੋਂ ਰਾਤ ਡਿਊਟੀ ਕਰਨਗੇ। ਸੀਨੀਅਰ ਅਫਸਰਾਂ ਦੀ ਡਿਊਟੀ ਵੀ ਲਗਾਈ ਗਈ ਹੈ ਔਰ ਦਸ ਪਾਰਕਿੰਗ ਸਲੋਟਸ ਲੋਕਾਂ ਦੀ ਗੱਡੀਆਂ ਦੀ ਪਾਰਕਿੰਗ ਲਈ ਅ, ਸਥਾਪਿਤ ਕੀਤੇ ਹੈ, ਜਿਹਦੇ ਵਿੱਚ ਫਲੈਕਸ ਬੋਰਡਸ ਲਗਾ ਕੇ ਜਿਹੜੇ ਬਾਹਰੋਂ ਸ਼ਰਧਾਲੂ ਆ ਰਹੇ ਨੇ, ਉਹ ਉਹਨਾਂ ਦਾ ਮਾਰਗਦਰਸ਼ਨ ਕਰਨਗੇ ਕਿ ਉਹ ਗੱਡੀਆਂ ਦੀ ਪਾਰਕਿੰਗ ਕਿੱਥੇ ਹੈਗੀ ਹੈ। ਇਹਨਾਂ ਪਾਰਕਿੰਗਸ ਦੇ ਵਿੱਚ ਵੀ ਸੀਨੀਅਰ ਅਫਸਰਾਂ ਦੀ ਡਿਊਟੀ ਲਾਈ ਹੈ ਤਾਂ ਕਿ ਜਿਹੜੇ ਯਾਤਰੀ ਆ ਰਹੇ ਨੇ, ਉਹਨਾਂ ਨੂੰ ਕਿਸੇ ਕਿਸਮ ਦੀ ਕੋਈ ਅਸੁਵਿਧਾ ਦਾ ਸਾਹਮਣਾ ਨਾ ਕਰਨਾ ਪਵੇ। ਪੁਲਿਸ ਵੱਲੋਂ ਇੱਕ integrated control and command centre ਇੱਥੇ ਸਥਾਪਿਤ ਕੀਤਾ ਜਾ ਰਿਹਾ ਹੈ, ਜਿਸ ਦੇ ਵਿੱਚ ਸਾਡੇ ਵੱਲੋਂ ਜਿਹੜੇ ਅ, ਪੰਜ ਡਰੋਨ ਟੀਮਸ ਇੱਥੇ ਆਪਰੇਟ ਹੋਣਗੀਆਂ, ਉਸ ਦਾ ਕੰਟਰੋਲ ਰੂਮ ਹੋਏਗਾ। ਨਾਲ ਦੀ ਨਾਲ ਸਾਡੇ ਵਾਇਰਲੈਸ ਜਿਹੜਾ ਸਾਡਾ ਹੈਲਪਲਾਈਨ ਨੰਬਰ ਹੈ, ਉਸ ਦਾ ਕੰਟਰੋਲ ਰੂਮ ਹੋਏਗਾ ਔਰ ਨਾਲ ਦੀ ਨਾਲ ਫਾਇਰ ਸਰਵਿਸਿਜ਼ ਔਰ ਐਂਬੂਲੈਂਸਸ ਦਾ ਵੀ ਕੰਟਰੋਲ ਰੂਮ ਇੱਕੋ ਹੀ ਜਗ੍ਹਾ ਤੇ ਹੋਏਗਾ, ਜਿੱਥੋਂ ਕੋਈ ਵੀ ਯਾਤਰੀ ਦੀ ਅ, ਜੇ ਕੋਈ ਕੰਪਲੇਂਟ ਆਉਂਦੀ ਹੈ, ਇਮੀਡੀਏਟਲੀ ਉਸ ਨੂੰ ਰਿਡਰੈਸ ਕੀਤਾ ਜਾਵੇਗਾ। ਇਸ ਦੇ ਨਾਲ ਅਸੀਂ ਮਾਊਂਟਡ ਪੁਲਿਸ ਵੀ ਇਸ ਵਾਰ ਮੇਲੇ ਦੇ ਵਿੱਚ ਅ, ਅ, ਗਸ਼ਤ ਲਈ ਸ਼ਾਮਿਲ ਕੀਤੀ ਹੈ ਤਾਂ ਕਿ ਉਹ ਲੋਕਾਂ ਨੂੰ ਨਿਯੰਤਰਿਤ ਕਰ ਸਕੇ ਔਰ ਜਿਹੜੇ ਮਾੜੇ ਅਨਸਰ ਹੈ, ਉਹਨਾਂ ਤੇ ਨਿਗਾਹ ਰੱਖ ਸਕੇ। ਅ, ਜਿਹੜਾ ਸ਼ਹਿਰ ਹੈ, ਉਸ ਦੇ ਚਾਰੋਂ ਪਾਸੇ ਚੁਰਾਨਵੇਂ ਨਾਕੇ ਲਗਾਏ ਗਏ ਹਨ ਤਾਂ ਕਿ ਅ, ਪੂਰੀ ਤਰ੍ਹਾਂ ਚੌਵੀ ਘੰਟੇ ਦੀ ਸੁਰੱਖਿਆ ਅ, ਯਾਤਰੀਆਂ ਨੂੰ ਪ੍ਰੋਵਾਈਡ ਕੀਤੀ ਜਾ ਸਕੇ। ਸੋ ਸੁਰੱਖਿਆ ਦੇ ਤੌਰ ਤੇ ਅ, ਵਿਆਪਕ ਸੁਰੱਖਿਆ ਪ੍ਰਬੰਧ ਕੀਤੇ ਜਾ ਚੁੱਕੇ ਨੇ ਔਰ ਇਸੇ ਦੀ ਸਮੀਖਿਆ ਅੱਜ ਇੱਥੇ ਕੀਤੀ ਗਈ।
ਸਰ, ਪੰਜ ਰੈਲੀਜ਼ ਹੋ ਰਹੀਆਂ ਨੇ, ਜਿਨ੍ਹਾਂ ਦੇ ਵਿੱਚ ਅਕਾਲੀ ਦਲ ਹੈਗਾ, ਅਕਾਲੀ ਦਲ ਅ, ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਹੈ, ਵਾਰਿਸ ਪੰਜਾਬ ਦੇ ਹੈ, ਸਰਕਾਰ ਵੱਲੋਂ ਵੀ ਰੈਲੀ ਕੀਤੀ ਜਾ ਰਹੀ ਹੈ। ਉੱਥੇ ਕਿਸ ਤਰ੍ਹਾਂ ਦੀ ਡਿਪਲੋਇਮੈਂਟ ਹੈ? ਭਾਜਪਾ ਦੀ ਵੀ ਰੈਲੀ ਹੈ।
ਅ, ਉਸ ਦੀ ਵੀ ਸਾਰੀ ਅਸੀਂ ਸਮੀਖਿਆ ਕੀਤੀ ਔਰ ਅ, ਜਿਸ ਰੈਲੀ ਦੇ ਵਿੱਚ ਜਿੰਨੀ ਸਾਨੂੰ ਸਿਕਿਉਰਿਟੀ ਦੀ ਲੋੜ ਹੈ, ਉਨੀ ਉਨੀ ਸਿਕਿਉਰਿਟੀ ਲਗਾਈ ਜਾ ਰਹੀ ਹੈ।
ਸਰ, ਪਬਲਿਕ ਨੂੰ ਕਿਸ ਤਰ੍ਹਾਂ ਦਾ ਮੈਸੇਜ ਦੇਣਾ ਚਾਹੋਗੇ? ਕਿਉਂਕਿ ਪਬਲਿਕ ਦੂਰੋਂ ਨੇੜੇ ਆਉਂਦੀ ਹੈ, ਕਈ ਵਾਰੀ ਉਹਨਾਂ ਨੂੰ ਪਰੇਸ਼ਾਨੀ ਹੁੰਦੀ ਹੈ ਕਿ ਵਹੀਕਲ ਕਿੱਥੇ ਪਾਰਕ ਕਰਨਾ ਜਾਂ ਉਸ ਨੂੰ ਲੈ ਕੇ, ਜਾਂ ਫਿਰ ਅੰਦਰ ਆਉਣਾ ਚਾਹੁੰਦੇ ਆ ਵਹੀਕਲ ਲੈ ਕੇ, ਫਿਰ ਉਸ ਨੂੰ ਵੀ ਕੋਈ ਹੈ।
ਮੈਂ ਇਹ ਦੱਸਣਾ ਚਾਹਾਂਗਾ ਕਿ ਪਬਲਿਕ ਦੀ ਸਹੂਲੀਅਤ ਲਈ ਅਸੀਂ ਸੱਤ ਸੈਕਟਰਾਂ ਦੇ ਵਿੱਚ ਹਰ ਸੈਕਟਰ 'ਚ ਇੱਕ ਪੁਲਿਸ ਸਹਾਇਤਾ ਕੇਂਦਰ ਵੀ ਸਥਾਪਿਤ ਕੀਤਾ ਹੈ, ਜਿਹੜਾ ਚੌਵੀ ਬਾਈ ਸੱਤ ਕੰਮ ਕਰੇਗਾ ਔਰ ਸਾਡੇ ਜਿਹੜਾ ਹੈਲਪਲਾਈਨ ਨੰਬਰ ਹੈ ਅ, ਔਰ ਅ, ਜਿਹੜਾ ਟ੍ਰੈਫਿਕ ਡਾਇਵਰਜਨ ਪਲਾਨ ਹੈ, ਉਹ ਐਸਐਸਪੀ ਮੁਕਤਸਰ ਔਰ ਆਈਜੀ ਫਰੀਦਕੋਟ ਰੇਂਜ ਵੱਲੋਂ ਕੱਲ ਤੱਕ ਮੀਡੀਆ ਨੂੰ ਦੱਸ ਦਿੱਤਾ ਜਾਵੇਗਾ, ਤਾਂ ਕਿ ਜਿਹੜੇ ਵੀ ਸ਼ਰਧਾਲੂ ਆ ਰਹੇ ਨੇ, ਉਹਨਾਂ ਨੂੰ ਜੇ ਕੋਈ ਸਮੱਸਿਆ ਆਉਂਦੀ ਹੈ ਜਾਂ ਕਿਸੇ ਤਰ੍ਹਾਂ ਦੀ ਹੈਲਪ ਚਾਹੀਦੀ ਹੈ, ਉਸ ਇਹਨਾਂ ਨੰਬਰਾਂ ਤੇ ਉਹ ਕੰਟੈਕਟ ਕਰ ਸਕਦੇ ਹੈ ਜਾਂ ਸਾਡੇ ਹੈਲਪ ਡੈਸਕ ਤੇ ਕੰਟੈਕਟ ਕਰ ਸਕਦੇ ਹੈ।
ਸਰ, ਗੁਰਦੁਆਰਾ ਸਾਹਿਬ ਦੇ ਵਿੱਚ ਵੀ ਅ, ਮੁਲਾਜ਼ਮ ਤੈਨਾਤ ਕੀਤੇ ਗਏ ਹੈ, ਕਿਉਂਕਿ ਸਭ ਤੋਂ ਜ਼ਿਆਦਾ ਸੰਗਤ ਉੱਥੇ ਹੀ ਹੁੰਦੀ ਹੈ।
ਗੁਰਦੁਆਰਾ ਸਾਹਿਬ ਦੇ ਆਲੇ ਦੁਆਲੇ ਅਸੀਂ ਪ੍ਰੋਪਰ ਸਿਕਿਉਰਿਟੀ ਦਾ ਦੀ ਵਿਵਸਥਾ ਕੀਤੀ ਹੈ ਔਰ ਸਾਡੇ ਸੀਨੀਅਰ ਅਧਿਕਾਰੀਆਂ ਨੇ ਜਿਹੜੀ ਗੁਰਦੁਆਰਾ ਸਾਹਿਬ ਦੀ ਮੈਨੇਜਮੈਂਟ ਹੈ, ਉਹਨਾਂ ਨਾਲ ਮੀਟਿੰਗ ਕਰਕੇ ਜੋ ਸੁਰੱਖਿਆ ਦੇ ਪੁਖ- ਪੁਖਤਾ ਪ੍ਰਬੰਧ ਕੀਤੇ ਜਾਣੇ ਚਾਹੀਦੇ ਹਨ, ਉਹ ਸਾਰੇ ਮੁਕੰਮਲ ਕੀਤੇ ਗਏ ਹਨ। ਇਸ ਤੋਂ ਇਲਾਵਾ ਅ, ਸ਼ਹਿਰ ਦੇ ਵਿੱਚ ਸੌ ਸੀਸੀਟੀਵੀ ਕੈਮਰਾਜ਼ ਵੀ ਲਗਾਏ ਗਏ ਹਨ, ਜਿਹੜਾ ਇਹਨਾਂ ਦਿਨਾਂ ਦੇ ਵਿੱਚ ਆਪਰੇਸ਼ਨਲ ਹੋਣਗੇ ਔਰ ਅ, ਲੋਕਾਂ ਦੇ ਉੱਤੇ ਨਿਗਾਹ ਰੱਖਣਗੇ।
Thank you sir.
Thank you.